ਹਾਂਜੀ, ਕਿੱਦਾਂ ਸਰ, ਕੀ ਹਾਲ ਚਾਲ ਹੈ? ਹੋਪ ਸੋ ਸਾਰੇ ਵਧੀਆ ਤੇ ਠੀਕ ਠਾਕ ਹੋਣਗੇ। Welcome again to Karandutta Vines. ਅੱਜ ਇੱਕ ਹੋਰ ਵੀਡੀਓ ਨਾਲ ਤੁਹਾਡੇ ਕੋਲ ਆ ਚੁੱਕੇ ਆ। ਸੌਰੀ ਯਾਰ, ਇੰਨੇ ਦਿਨ ਵੀਡੀਓ ਨਹੀਂ ਪਾਈ, ਥੋੜਾ ਆਪਣੇ ਲਈ ਕੰਮ ਕੁੰਮ ਗਏ, ਕੰਮ ਕੀ ਘੁੰਮਣ ਗਏ ਗਏ ਸੀ, ਪਰ ਉਹਦੇ ਪਿੱਛੇ ਤੁਸੀਂ ਭੈਣ ਚੋ ਸੰਤਰਾ ਕਰਾਤਾ, ਕਦੀ ਕਰਾਤੀ ਆ ਇੱਥੇ ਕਿਸੇ ਦੇ ਕੀ ਮੈਂ ਮਰਨ ਲੱਗੀ ਆ, ਕਈ ਕੈਨੇਡਾ ਭੇਜਤੇ। ਸੋ ਅੱਜ ਤਿੰਨ ਜਣਿਆਂ ਦੀ ਗੱਲ ਕਰਾਂਗੇ। ਸਾਹਿਲ ਸਾਹਿਲ ਸੀਤੋ ਸੀਤੋ ਵਾਲਾ ਨਹੀਂ, Sahil you know orange guy, ਉਹ ਨਾਲ ਗੱਲ ਕਰਾਂਗੇ। ਰੂੜੀ ਦੀ, ਯਾਨੀ ਕਿ ਰਾਜਵੀਰ ਕੌਰ ਕਹਿੰਦੇ ਮਰਨ ਲੱਗੀ ਇਹ, ਇਹਦੀ ਗੱਲ ਕਰ ਲਾਂਗੇ। ਤੇ ਹਾਂ, ਹਿੱਪੋਪੋਟਾਮਸ, ਉਹ ਨਹੀਂ ਯਾਰ ਕਿਸੇ ਦੀ, ਮੈਂ ਬਹੁਤ ਪਾਗਲ ਹੋ ਜਾਂਦਾ ਯਾਰ ਬੋਲਣ ਵੇਲੇ। ਇੱਕ ਐਸੀ ਔਲਾਦ ਵੀ ਨਹੀਂ ਕਹਿ ਸਕਦੇ, ਫਰੈਂਡ ਫਿਰ ਬੱਚਿਆਂ ਦੇ ਮਾਪ ਦੀ ਨਹੀਂ, ਇੱਕ ਐਸਾ ਸ਼ਖਸ, ਦਫਾ ਕਰੋ ਭੈਣ ਚੋ, ਉਹ ਨਰੂਲਿਆਂ ਦਾ ਜਿਹੜਾ ਨਜਾਇਜ਼ ਬੱਚਾ ਬਣਿਆ ਫਿਰਦਾ, ਉਹਦੀ ਗੱਲ ਕਰਾਂਗੇ, ਉਹ ਵੀ ਚੱਲ ਗਿਆ ਕੈਨੇਡਾ। ਸੋ ਆਓ ਚੱਲਦੇ ਹਾਂ ਵੀਡੀਓ ਵੱਲ।
ਪਤੰਦਰਿਆ, ਜ਼ਿਲ੍ਹਾ ਜਲੰਧਰ ਆ ਨੀ ਤੇਰਾ ਯਾਰ ਪਤੰਦਰਿਆ।
ਕਿਤੇ ਵੀ ਟਿਕਿਆ ਨਹੀਂ, ਤੂੰ ਧੋਖਾ ਦੇਵੇਂਗਾ, ਕਿਹੜਾ ਮੂੰਹ ਤੇ ਲਿਖਿਆ ਸੀ।
ਮੂੰਹ ਤੇ ਤਾਂ ਫੁੱਦੂ ਲਿਖਿਆ ਹੁੰਦਾ ਹਰ ਬੰਦੇ ਦੇ ਕਿ ਹਾਂ ਨਹੀਂ ਤੁਹਾਨੂੰ ਪੜ੍ਹਨਾ ਨਹੀਂ ਆਉਂਦਾ, ਪਰ ਗੱਲ ਦੇਖੋ ਇੱਥੇ ਹੋਈ ਹੈ ਧੋਖੇ ਦੀ, ਤੇ ਧੋਖੇ ਦੇ ਵਿੱਚ ਰਾਜਵੀਰ ਜੀ ਨੇ ਇੱਕ ਬਹੁਤ ਵੱਡਾ ਚਿੱਠਾ ਪਾਇਆ। ਰੁਕੋ, ਮੇਰੀ ਆਹ ਜਗ੍ਹਾ ਦੇ ਉੱਪਰ ਤੁਹਾਨੂੰ ਮੈਸੇਜ ਆ ਰਹੇ ਹੋਣੇ, ਕਿੰਨੇ ਮੈਸੇਜ ਨਹੀਂ ਫੋਟੋ ਆ ਰਹੀ ਹੋਣੀ, ਕਿੰਨੀਆਂ ਆ ਰਹੀਆਂ ਨਾ, ਇਹਦੇ ਵਿੱਚ ਸਾਰਾ ਕੁਝ ਲਿਖਿਆ ਸੀਗਾ। ਹੁਣ ਇੰਨਾ ਪੜ੍ਹੋਗੇ ਤੁਸੀਂ ਸ਼ਾਇਦ ਤੁਹਾਡੇ ਕੋਲ ਟਾਈਮ ਨਹੀਂ, ਤੁਸੀਂ ਮਾੜਾ ਮੋਟਾ ਆਪਣਾ ਪਿਆਰਾ ਜਿਹਾ ਟਾਈਮ ਕੱਢ ਕੇ ਮੇਰੇ ਲਈ ਆਏ ਆ। ਚਲੋ ਮੈਂ ਹੀ ਦੱਸ ਦਿੰਦਾ ਆ। ਇਹਨੇ ਲਿਖਿਆ ਕਿ ਹਾਂ ਮੈਂ ਪਹਿਲਾਂ ਦੋ ਹਜ਼ਾਰ ਵੀਹ ਚ ਇੱਕ ਮੁੰਡੇ ਨਾਲ ਸੈੱਟ ਸੀ, ਸੌਰੀ ਫॉर my wording, ਮੈਂ ਰਿਲੇਸ਼ਨਸ਼ਿਪ ਦੇ ਵਿੱਚ ਸੀ। ਉਹ ਮੁੰਡੇ ਨੇ ਮੇਰੇ ਨਾਲ ਧੋਖਾ ਕਰਤਾ, ਮੇਰੇ ਨਾਲ ਫਿਜ਼ੀਕਲ ਹੋ ਕੇ ਮੈਨੂੰ ਛੱਡਤਾ, ਮੈਂ ਉਹ ਤੇ ਕੇਸ ਕਰਤਾ, ਬਲਾ ਬਲਾ ਇਹ ਉਹ ਚੀਜ਼ਾਂ। ਉਹ ਕੇਸ ਹਜੇ ਤੱਕ ਚੱਲਦਾ ਪਿਆ ਆ। ਮੈਨੂੰ ਪ੍ਰਸ਼ਾਸਨ ਤੇ ਕੋਈ ਭਰੋਸਾ ਨਹੀਂ ਕਿਉਂਕਿ ਹਜੇ ਤੱਕ ਕੇਸ ਦਾ ਕੁਝ ਬਣਿਆ ਨਹੀਂ। ਫੇਰ ਗੱਲ ਹੋਈ ਜਾ ਕੇ ਬਾਅਦ ਚ ਮਹਾਵੀਰ ਵਾਲੀ, ਕਿ ਜਦੋਂ ਉਹ ਉੱਪਰ ਵਾਲਾ ਚੱਕਰ ਜਿਹੜਾ ਪਹਿਲੇ ਬੁਆਏਫ੍ਰੈਂਡ ਵਾਲਾ ਚੱਕਰ ਪਿਆ ਸੀ, ਉਹ ਤੋਂ ਬਾਅਦ ਦੂਜਾ ਬੁਆਏਫ੍ਰੈਂਡ ਆਇਆ, ਯਾਨੀ ਕਿ ਮਹਾਵੀਰ ਢਿੱਲੋਂ ਪ੍ਰੀਤ ਦਾ ਛੋਟਾ ਭਰਾ, ਉਹ ਆਇਆ। ਕਹਿੰਦੀ ਉਹਨੇ ਮੈਨੂੰ ਦਿਲਾਸਾ ਦਿੱਤਾ, ਪਹਿਲਾਂ ਮੇਰੇ ਨਾਲ ਗੱਲਾਂ ਕਰਦਾ ਰਿਹਾ, ਉਹ ਤੁਸੀਂ ਬਹੁਤ ਸਹੀ ਹੋ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਆ, ਇੱਦਾਂ ਉੱਦਾਂ ਕਰਕੇ ਲੋਲੂ ਪੁੱਚੂ ਕਰਕੇ ਮੈਨੂੰ ਮਨਾ ਲਿਆ। ਫਿਰ ਮੈਂ ਉਹਨਾਂ ਪੈ ਗਈ, ਫਿਜ਼ੀਕਲ ਹੋ ਗਈ, ਸਾਰਾ ਕੁਝ ਕਰ ਲਿਆ ਜੀ, ਸਭ ਕੁਝ ਵਧੀਆ ਹੋ ਗਿਆ। ਫਿਰ ਉਹਦੇ ਭਰਾ ਨੇ ਕਿਹਾ, ਪਹਿਲਾਂ ਤਾਂ ਸਾਡੀ ਬੇਇੱਜ਼ਤੀ ਕਰਾਈ, ਸਾਡੀਆਂ ਵੀਡੀਓ ਵੀਡੀਓ ਕੀਤਾ ਇੱਦਾਂ। ਫਿਰ ਉਹਦੇ ਭਰਾ ਨੇ ਕਿਹਾ ਕਿ ਤੁਸੀਂ ਘਰੇ ਆ ਜਾਓ ਆਪਣੇ ਆਪਣੇ ਵਾਪਸ, ਅਸੀਂ ਇਕੱਠੇ ਰਹਿਣ ਲੱਗ ਪਏ ਸੀ ਨਾ ਕਿਉਂਕਿ ਇਹ, ਤੇ ਤੁਸੀਂ ਵਾਪਸ ਆ ਜਾਓ, ਅਸੀਂ ਤੁਹਾਡੇ ਘਰ ਦੇ ਨਾਲ ਗੱਲਾਂ ਕਰ ਲਾਂਗੇ। ਫਿਰ ਆਪਣੇ ਚਿੱਠੇ 'ਚ ਲਿਖਿਆ ਹੋਇਆ, ਘਰੇ ਆ ਕੇ ਉਹ ਵੀ ਮੁੱਕਰ ਗਿਆ ਕਿ ਹਾਂ ਨਹੀਂ ਮੈਂ ਕੀ ਕਰਾਂ, ਮੈਂ ਕਿੱਥੇ ਜਾਵਾਂ। ਕਹਿੰਦੀ ਮੈਂ ਬਹੁਤ ਡਿਪਰੈਸ ਹੋਈ, ਫਿਰ ਰੱਬ ਦੇ ਆਸਰੇ ਛੱਡਿਆ ਤੇ ਮੈਂ ਕਰਾ ਲਿਆ ਵਿਆਹ। ਵਿਆਹ ਤੋਂ ਬਾਅਦ ਬੰਦਾ ਕੀ ਕਰਦਾ, ਬੱਚੇ ਪੈਦਾ, ਇੰਜੋਇਮੈਂਟ ਇਹ ਉਹ ਵੱਖਰੀ। ਪਰ ਇਹਨਾਂ ਦਾ ਕਹਿੰਦੀ ਕਿ ਹਾਂ ਮੇਰੇ ਜਿਹੜਾ ਹਸਬੈਂਡ ਸੀ ਪਹਿਲਾਂ ਪਹਿਲਾਂ ਸਹੀ ਰਿਹਾ, ਉਹਨੇ ਮੇਰਾ ਸਾਰਾ ਪਾਸਟ ਮਾਫ ਕਰਤਾ, ਪਰ ਜਦੋਂ ਬਾਹਰ ਚਲ ਗਿਆ ਉਹਨੂੰ ਸਾਰਾ ਮੇਰਾ ਪਾਸਟ ਯਾਦ ਆ ਗਿਆ। ਭੈਣ ਚੋ ਇੱਕ ਤਾਂ ਮੈਨੂੰ ਲਿਖਦੇ ਹੀ ਨਹੀਂ ਸਮਝ ਆਈ ਕਿ ਤੂੰ ਲਿਖਦੀ ਕਾਹਤੋਂ ਪਈ ਸੀ, ਤੇ ਸਾਲਾ ਮੈਨੂੰ ਦੱਸਦੇ ਸ਼ਰਮ ਆਉਂਦੀ ਕਿ ਭੈਣ ਚੋ ਮੈਂ ਦੱਸੀ ਕਿਉਂ ਜਾਣਾ। ਪਰ ਫੇਰ ਵੀ ਕਿਉਂਕਿ ਕੂਸੀ ਭੋਰੀ ਉਹਨੂੰ ਬਰੀਫ 'ਚ ਤਾਂ ਦੱਸਣਾ ਪੈਣਾ ਹੀ ਆ। ਫੇਰ ਕਹਿੰਦੀ ਕਿ ਹਾਂ ਸਾਰਾ ਕੁਝ ਚੱਕਰ ਪੈ ਗਿਆ, ਲੜਾਈਆਂ ਤੜਾਈਆਂ ਇਹ। ਫੇਰ ਇੱਕ ਮੁੰਡਾ ਆਇਆ ਮਣੀ ਮਣੀ ਕੁਛ, ਤੇ ਮੁੰਡਾ ਕਹਿੰਦੀ ਮੈਨੂੰ ਭੈਣਾਂ ਵਾਂਗੂ ਟਰੀਟ ਕਰਦਾ ਸੀਗਾ, ਤੇ ਇੱਕ ਦਿਨ ਮੈਂ ਘਰੇ ਜਾਣਾ ਸੀ, ਲੇਟ ਹੋ ਗਈ, ਮੈਨੂੰ ਆਪਣੇ ਘਰੇ ਲੈ ਆਪਣੇ ਘਰੇ ਲੈ ਕੇ ਤੇ ਚੱਲ ਗਈ। ਤੇ ਪੰਜ ਛੇ ਦਿਨ ਮੈਂ ਉ- ਭੈਣ ਚੋ ਐਸਾ ਕਿਹੜਾ ਲੇਟ ਹੋਈ ਸੀ ਜਿਹੜੀ ਪੰਜ ਛੇ ਦਿਨ ਹੀ ਉੱਥੇ ਰਹਿਣ ਲੱਗ ਪਈ। ਪਰ ਫੇਰ ਵੀ ਉਸ ਤੋਂ ਬਾਅਦ ਕਹਿੰਦੀ ਮੈਂ ਉਹਨਾਂ ਵੀ ਫਿਜ਼ੀਕਲ, ਉਹ ਭੈਣ ਚੋ ਕਿਹੜੀ ਕਿਹੜੀ ਫ੍ਰੀ ਵਾਈਫਾਈ ਨਹੀਂ ਆ ਇਹ, ਬਾਡੀ ਆ ਆਪਣੀ, ਸਰੀਰ ਹੈ ਹਮਾਰਾ, ਕੀ ਹਾਂ ਨਹੀਂ ਬੰਡੀ ਫਿਰੋ ਕੋਈ ਚੱਕਰ ਨਹੀਂ। ਚਾਰ ਚੀਜ਼ਾਂ ਗਿਣਾ ਕੇ ਬਾਅਦ ਚ ਕਹਿੰਦੀ ਮੈਨੂੰ ਧੋਖਾ ਮਿਲ ਗਿਆ। ਕਿਆ ਫੁੱਦੂ ਜ਼ਮਾਨਾ ਆ ਗਿਆ ਯਾਰ।
ਸਿਰ ਦਾ ਤਾਜ ਬਣਾ।
ਕੇ ਰੱਖਿਆ ਜੱਟੀ ਨੇ।
ਜੱਟੀ ਦੇਖ ਲਓ, ਜਿਹਨੇ ਚਾਰ ਚੀਜ਼ਾਂ ਪਹਿਲਾਂ ਗਿਣਾਤੇ ਤੇ ਕਹਿੰਦੀ ਮੈਂ ਸਿਰ ਦਾ ਤਾਜ ਬਣਾਇਆ। ਇਹੋ ਜਿਹੇ ਤਾਜ ਨੂੰ ਚਟਣਾ ਭੈਣ ਚੋ। ਕਿਹੜੇ ਮਹੱਲੇ ਦਾ ਤਾਜ ਬਣਾਇਆ ਇਹ? ਕਿਸੇ ਕਿਲੇ ਕੋਲੇ ਦਾ ਤਾਂ ਲੱਗਦਾ ਨਹੀਂਗਾ। ਗਟਰ ਗੁਟਰ ਦੀ ਗੱਲ ਹੋਈ ਤਾਂ ਦੱਸ ਦਿਓ ਮੈਨੂੰ। ਪਰ ਉਸ ਤੋਂ ਬਾਅਦ ਇੱਥੇ ਨਹੀਂ ਗੱਲ ਟਲੀ, ਇਹਨਾਂ ਨੇ ਪਾਈਆਂ ਸਟੋਰੀਆਂ, ਮੈਂ ਜੀ ਮਰਨ ਲੱਗੀ, ਮੈਂ ਬਹੁਤ ਤੰਗ ਹੋ ਗਈ, ਮੈਂ ਬਰਬਾਦ ਹੋ ਗਿਆ। ਜਿੱਦਾਂ ਕੰਗਣਾ ਨਹੀਂ ਰੋਂਦੀ ਚੰਡ ਖਾ ਕੇ ਕਿ ਨਹੀਂ ਐਸੇ ਵੈਸੇ ਇਹ ਉਹ। ਚਲੋ ਉਹਦੀ ਗੱਲ ਤਾਂ ਬਾਅਦ ਚੋਂ ਕਰ ਦਿੰਦੇ ਆ। ਕਹਿੰਦੀ ਮੈਂ ਮਰਨ ਲੱਗੀ, ਮੈਂ ਇਹ ਹੋ, ਇਹਨੇ ਸਾਰੀ ਸਟੋਰੀ ਪਈਆਂ, ਐਂਡ 'ਚ ਪਾਤੀ ਆ ਸਟੋਰੀ ਪੂਰੇ ਕੰਮ ਦੀ। ਹੁਣ ਬੰਦਾ ਇੱਥੋਂ ਕੀ ਸਮਝੇ ਕਿ ਹਾਂ ਤੁਸੀਂ ਇੱਕ ਪਾਸੇ ਤਾਂ ਬੰਦਾ ਪੂਰਾ, ਮੈਂ ਪੂਰਾ ਸੈਂਟੀ ਹੋ ਕੇ ਸੁਣਦਾ ਪਿਆ ਸੀ, ਸਮਝਦਾ ਪਿਆ ਹੈਗਾ ਕਿ ਨਹੀਂ ਅੱਛਾ ਇੱਦਾਂ ਹੋਇਆ ਯਾਰ, ਬਹੁਤ ਮਾੜਾ ਕੁੜੀ ਨਾਲ। ਫਿਰ ਕਹਿੰਦੀ ਆ ਇੱਕ ਪੇਜ ਟੈਗ ਕੀਤਾ, ਇੱਥੇ ਜਾ ਕੇ ਸਾਰਾ ਕੁਝ ਪਾਇਆ ਹੋਇਆ ਮੈਂ। ਫੇਰ ਮੈਂ ਸਮਝ ਗਿਆ ਕਿ ਇਹ ਵੀ ਘੂਸੇ ਕੱਟੇ ਹੀ ਆ ਭੈਣ ਚੋ, ਕਿ ਹਾਂ ਨਹੀਂ ਆਪਣੀ ਕੋਈ ਫਰਕ ਨਹੀਂ, ਪੇਜ ਦੀ ਪ੍ਰਮੋਸ਼ਨ ਕਰੋ, ਉਧਰ ਜੋ ਲੋਕੀ ਜਾਣਗੇ ਦੇਖਣਗੇ ਹਾਏ ਹਾਏ ਕੀ ਹੋ ਗਿਆ ਇਹ ਉਹ ਬਲਾ ਬਲਾ, ਐਂਡ 'ਚ ਕੀ ਮਿਲੂਗਾ? ਕੁਛ ਵੀ ਨਹੀਂ।
ਕਦੇ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੌਰਾਹੇ ਤੇ।
ਆਹੋ ਆਹੋ ਉਹੀ ਚੌਰਾਹੇ ਤੇ ਆਂਡਾ, ਉੱਥੇ ਖੜੀ ਨਹੀਂ ਗੱਬੇ ਗੱਡੀ ਨਾਲ ਉਡਾ ਕੇ ਜਾਊਗਾ ਬੰਦਾ ਕਿ ਹਾਂ ਨਹੀਂ। ਕਦੇ ਕਿਹੜੇ ਹੌਸਲੇ ਨਾਲ ਸਾਦੇ ਹੋ? ਇਹ ਗੱਲ ਦੋ ਸਾਲ ਪਹਿਲਾਂ ਵੀ ਇਹਨਾਂ ਨੇ ਕੀਤੀ ਸੀ ਨੈਟ ਤੇ ਪਾ ਕੇ ਕਿ ਹਾਂ ਮੇਰੀ ਮੌਤ ਦਾ ਜ਼ਿੰਮੇਵਾਰ ਢਿੱਲੋਂ ਪ੍ਰੀਤ ਤੇ ਉਹਦੇ ਭਰਾ ਭਰੂ ਜਾਂ ਬਾਕੀ ਬੰਦੇ ਹੋਣਗੇ। ਦੋ ਸਾਲ ਬਾਅਦ ਫੇਰ ਇਹਨੂੰ ਚੇਤਾ ਆ ਗਿਆ ਕਿ ਨਹੀਂ ਇੱਕ ਸੁਸਾਈਡ ਨੋਟ ਹੋਰ ਪਾ ਦੇਵਾਂ ਕਿ ਨਹੀਂ। ਦੇਖੋ ਜੀ, ਮਰਨਾ ਤੁਹਾਡੀ ਆਪਣੀ ਸ਼ਰਧਾ, ਸਾਡੇ ਲਈ ਜੰਮੇ ਨਹੀਂ, ਸਾਡੇ ਲਈ ਮਰਨਾ ਨਹੀਂ, ਦੇਸ਼ ਲਈ ਮਰ ਨਹੀਂ ਰਹੇ, ਕੋਈ ਚਾਹੀਦਾ ਕੰਮ ਕਰ ਨਹੀਂ ਰਹੇ, ਸੋ ਮੈਟਰ ਨਹੀਂ ਕਰਦਾ। ਤੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹਨਾਂ ਵਰਗਿਆਂ ਤੋਂ ਬਚ ਕੇ ਰਿਹਾ ਕਰੋ। ਪਰ ਜੇ ਬਚਣਾ ਹੀ ਆ, ਹੁਣ ਗਰਮੀ ਆ ਗਈ, ਗਰਮੀ 'ਚ ਬੰਦਾ ਸੰਤਰਿਆਂ ਦਾ ਜੂਸ ਪੀਂਦਾ, ਪਰ ਸੰਤਰੇ ਨੇ ਜਲੂਸ ਹੀ ਕੱਢ ਛੱਡਿਆ, ਉਹਦੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਗੱਲ ਕਰ ਰਹੇ ਆ ਵੀਡੀਓ ਵਿੱਚ ਅੱਗੇ ਜਾਣ ਤੋਂ ਪਹਿਲਾਂ ਅੱਜ ਤੁਹਾਨੂੰ ਕੋਈ ਬਹੁਤ ਜ਼ਰੂਰੀ ਗੱਲ ਦੱਸਣ ਲੱਗਾ, ਤਾਂ ਵੀਡੀਓ ਨੂੰ ਸਕਿਪ ਨਾ ਕਰਿਓ ਕਿਉਂਕਿ ਇਹ 'ਚ ਤੁਹਾਡਾ ਹੀ ਫਾਇਦਾ ਆ। ਜਿੱਦਾਂ ਕਿ ਮੈਂ ਆਪਣੀ ਹਮੇਸ਼ਾ ਚੀਜ਼ ਦੱਸਦਾ ਰਹਿਣਾ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਇੰਟਰੋਡਿਊਸ ਕਰਾਉਣਾ। ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ, ਬਟ ਫਿਰ ਵੀ ਅੱਜ ਗੱਲ ਕਰਾਂਗੇ ਪਲਿੰਕੋ ਗੇਮ ਦੀ। ਪਲਿੰਕੋ ਗੇਮ ਨੂੰ ਐਵੀਏਟਰ ਗੇਮ ਵਾਂਗੂ ਸੇਮ ਜਾਣਦੇ ਹੋਣੇ ਕਿਉਂਕਿ ਇਹਦਾ ਵੀ ਬਹੁਤ ਵੱਡਾ ਨਾਮ। ਜੇ ਪਲਿੰਕੋ ਬਾਰੇ ਜਾਣਨਾ ਚਾਹੁੰਦੇ ਤਾਂ ਮੈਂ ਦੱਸ ਦਿੰਦਾ ਕਿ ਹਾਂ ਪਲਿੰਕੋ ਗੇਮ ਦੇ ਵਿੱਚ ਜਦੋਂ ਆਪਾਂ ਇੱਕ ਚਿਪ ਸਿਲੈਕਟ ਕਰਨੀ ਹੈ, ਚਿਪ ਤੋਂ ਜਦੋਂ ਆਪਾਂ ਕੋਈ ਅਮਾਉਂਟ ਰੱਖ ਲਈਏ, ਆਪਾਂ ਇੰਨੇ ਅਮਾਉਂਟ ਦੀ ਚਿਪ ਰੱਖਣੀ ਹੈ, ਉਹ ਹੁਣ ਨੀਚੇ ਤੱਕ ਜਾਣੀ ਹੈ, ਤਾਂ ਵੱਜਦੀ ਵੱਜਦੀ ਲਾਈਨਾਂ ਦੇ ਉੱਪਰ ਵੱਜਦੀ ਵੱਜਦੀ ਨੀਚੇ ਜਾਣੀ ਹੈ। ਤੇ ਨੀਚੇ ਬਾਟਮ ਦੇ ਵਿੱਚ two X, three X, five X ਇਦਾਂ ਸਾਰੇ ਅਮਾਉਂਟ ਹੁੰਦੇ ਆ, ਵਿੱਚ ਵੱਡੀਆਂ ਵਿਨਿੰਗਸ ਵੀ ਹੁੰਦੀਆਂ ਆ। ਜਿੱਥੇ ਜਾ ਕੇ ਚਿਪ ਵੱਜਦੀ ਆ ਓਨੇ ਗੁਣਾ ਪੈਸੇ ਤੁਹਾਨੂੰ ਮਿਲ ਜਾਂਦੇ ਆ ਤੇ ਉਹ ਤੁਹਾਡੇ ਅਕਾਊਂਟ 'ਚ ਐਡ ਹੁੰਦੇ ਰਹਿੰਦੇ ਆ। ਹੈ ਨਾ ਮਜ਼ੇਦਾਰ ਗੇਮ? ਐਂਡ ਇਹਦੇ ਨਾਲ ਦੇ ਨਾਲ ਤੁਹਾਡੇ 'ਚ ਐਕਸਾਈਟਮੈਂਟ ਤੇ ਵਿਨਿੰਗ ਦੀ ਚਾਂਸਸ ਹੋਰ ਵੱਧਦੇ ਰਹਿੰਦੇ ਆ। ਇਹ ਸਾਰਾ ਕੁਝ ਲੱਕ ਦੇ ਉੱਪਰ ਡਿਪੈਂਡ ਆ ਕਿ ਕਿੱਥੇ ਤੁਹਾਡਾ ਲੱਕ ਕਿੰਨਾ ਕੁ ਸਾਥ ਦੇਣਾ ਤੇ ਕਿੰਨਾ ਜ਼ਿਆਦਾ ਫਾਇਦਾ ਹੋਣ ਡਿਆ। ਸੋ ਵੇਟ ਕਿਹੜੀ ਗੱਲ ਦੀ ਆ, ਸਕਰੀਨ ਤੇ ਬੈਠੇ ਹੋ, ਜਾਓ ਜਾ ਕੇ ਪਲਿੰਕੋ ਖੇਡੋ। ਲਿੰਕ ਲਿੰਕ ਤੁਹਾਨੂੰ ਮਿਲ ਜੂਗਾ ਕਮੈਂਟ ਪਿੰਨ ਦੇ ਵਿੱਚ। ਪਰ ਨਾਲ ਦੇ ਨਾਲ ਅਗਰ ਤੁਸੀਂ ਮੇਰਾ ਦਿੱਤਾ ਬੋਨਸ ਯਾਨੀ ਜਿਹੜਾ ਆ ਰਿਹਾ ਤੇ ਪ੍ਰੋਮੋ ਕੋਡ ਪ੍ਰੋਮੋ ਕੋਡ ਤੇ ਜਾ ਕੇ ਲਾਉਂਗੇ ਨਾ, ਰਜਿਸਟਰ ਕਰੋਗੇ ਤਾਂ ਤੁਹਾਨੂੰ ਡੇਢ ਸੌ ਪਰਸੈਂਟ ਬੋਨਸ ਮਿਲੂਗਾ ਤੇ ਪਲੱਸ ਫ੍ਰੀ ਸਪਿਨਸ ਵੀ ਮਿਲੂਗੇ ਜਦੋਂ ਤੁਸੀਂ ਰਜਿਸਟਰ ਕਰ ਲਓਗੇ। ਹੋਰ ਤੁਹਾਨੂੰ ਕੀ ਚਾਹੀਦਾ ਆ? ਸੋ ਮਾਰੋ ਤਾੜੀ ਇੱਥੇ, ਪਲਿੰਕੋ ਖੇਡੋ, ਇੰਜੋਏ ਕਰੋ ਔਨ ਮੋਸਟ ਬੈਟ।
ਗਿੱਲੀ ਪੱਕੀ ਕਣਕ ਨੂੰ ਅੱਗ ਲੱਗ ਜਾਊਗੀ, ਨਾ ਵੱਟਾਂ ਉੱਤੇ ਨੱਚ ਕੁੜੀਏ।
ਹੌਸਲਾ ਚੈੱਕ ਕਰ ਗੁੱਡੀ ਦਾ, ਪੱਕੀ ਕਣਕ ਨੂੰ ਅੱਗ ਲੱਗ ਜੂਗੀ ਜੇ ਵੱਟਾਂ ਤੇ ਨਾ ਨੱਚ ਕੁੜੀਏ। ਵੱਟਾਂ ਤੇ ਤੁਰ ਵੀ ਨਾ ਜੇ ਪੈਰ ਫਿਸਲ ਗਿਆ, ਅੱਗ ਦਾ ਤਾਂ ਪਤਾ ਨਹੀਂ ਪਰ ਸਾਲੀ ਬਹਿ ਜ਼ਰੂਰ ਜਾਣੀ ਕਣਕ। ਐਵੇਂ ਕਿਸੇ ਦੀ ਮਿਹਨਤ ਖਰਾਬ ਕਰੇਂਗੀ, ਸਾਈਡ ਸਾਈਡ ਤੇ ਤੁਰ ਪੱਕੇ ਪੱਕੇ।
ਆਓ ਵੈਰੀਆਂ ਦੇ ਮੱਥਿਆਂ ਤੇ ਹੋਲੋ ਪੁਆਇੰਟਾਂ ਨਾਲ ਸਾਡੇ ਸੈਨ ਮਿਲਦੇ।
ਛੋਟੇ ਹੁੰਦੇ ਨਾ ਮੇਲੇ 'ਚ ਜਿੱਦ ਕਰਕੇ ਲੇਜ਼ਰ ਲਾਈਟ ਲੈਣ ਵਾਲੇ ਵੀ ਗੱਲਾਂ ਕਰਨਗੇ ਹੋਲੋ ਪੁਆਇੰਟਾਂ ਦੀ ਕਿ ਹਾਂ ਵੈਰੀਆਂ ਦੇ ਮੱਥੇ ਨਾਲ ਹੈ ਹੋਲੋ ਪੁਆਇੰਟਾਂ ਤੇ ਸਾਡੇ ਸੈਨ ਮਿਲ। ਦੇਖੋ ਜੀ, ਕੁਰਸੀ ਉਹ ਭਰੋ ਜਿਹੜੀ ਤੁਹਾਡੇ ਤੇ ਜੱਚਦੀ ਹੋਵੇ, ਯਾਨੀ ਕਿ ਕੁਛ ਗਿੱਧੇ ਗੁੱਦੇ ਵਾਲੀ ਗੱਲ ਕਰ ਲਓ।
ਮਟਕ ਜਾਂਦੀ, ਪਤਾ ਨਹੀਂ।
ਕਿਸ ਦੀ ਬਣੂ ਚਾਂਦੀ।
ਇਹੋ ਜਿਹੀ ਚਾਂਦੀ ਨਹੀਂ ਚਾਹੀਦੀ, ਮੈਂ ਪਿੱਤਲ ਦਾ ਖੁਸ਼ ਆ। ਮਟਕ ਮਟਕ ਜਾ। ਦੇਖੋ ਮਟਕ, ਹੁਣ ਮੈਂ ਤੁਹਾਡੇ ਮੋਟਾਪੇ ਤੇ ਕੁਛ ਕੁਛ ਨਹੀਂ, ਮੈਂ ਆ ਆ ਹੈਗਾ ਸਾਡਾ ਆਪਣਾ ਢਿੱਡ ਨਿਕਲਿਆ ਪਿਆ, ਅਸੀਂ ਤੁਹਾਡੇ ਤੇ ਕਿੱਦਾਂ ਬੋਲ ਸਕਦੇ ਆ? ਪਰ ਇੱਕ ਹੁੰਦਾ ਮੋਟਾ, ਇੱਕ ਹੁੰਦਾ ਜਲੂਸ। ਜੇ ਤੁਹਾਨੂੰ ਪਤਾ ਤੁਹਾਡਾ ਜਲੂਸ ਨਿਕਲਦਾ, ਉਸ ਹਿਸਾਬ ਨਾਲ ਗਾਣਾ ਵੀ ਯਾਦ ਨਹੀਂ, ਮਟਕ ਮਟਕ ਜਾਂਦੀ। ਜਾ ਯਾਰ ਇੱਥੋਂ ਜਾ।
ਸੂਰਜ ਦੀ ਲੋ ਰੰਗੀਏ, ਤੈਥੋਂ ਕੁਝ ਬਾਤ ਨਹੀਂ।
ਉਹ ਸੂਰਜ ਦੀ ਕਿਹੜੀ ਲੋ ਆ ਭੈਣ ਚੋ? ਨਾ ਦਿਨੇ ਦੇਖੀ ਲੋ ਐਸੀ, ਨਾ ਸ਼ਾਮੀ ਦੇਖੀ, ਨਾ ਰਾਤੀ ਦੇਖੀ। ਸੂਰਜ ਗ੍ਰਹਿਣ ਤੇ ਉੱਥੇ ਵੀ ਵੱਖਰਾ ਰੰਗ ਹੁੰਦਾ, ਪਰ ਇਹੋ ਜਿਹੀ ਲੋ ਨਹੀਂ ਪੈਂਦੀ ਕਦੀ। ਇਹ ਸੂਰਜ ਦੀ ਨਹੀਂ ਹੈ ਬੁੱਗੇ ਤੈਨੂੰ ਬੁੱਗ ਐ ਮੈਂ ਮੂੰਹ ਧੋ ਕੇ ਆਇਆ ਯਾਰ ਆਪਣਾ, ਚੂਲੀ ਚੂਲੀ ਕਰਿਆ ਵਾਂ ਮੈਂ।
ਬਿੰਦੀ ਆਉਣ ਵਾਂਗੂ ਫਿਰਦਾ ਮੈਂ ਏਅਰਪੋਰਟਾਂ ਤੇ, ਕੰਮ ਨਿੱਤ ਦਾ ਹੀ ਹੁੰਦਾ ਆ ਕਚਹਿਰੀ ਕੋਟਾਂ ਤੇ।
ਇੱਕ ਚੀਮਾ ਬਾਈ ਨੂੰ ਯਾਰ ਬੇਨਤੀ ਆ ਬਾਈ, ਮੈਨੂੰ ਪਤਾ ਕਿ ਤੂੰ ਇੱਕ ਬੰਦੇ ਨੂੰ ਬਸ ਰਿਪਰੈਜ਼ੈਂਟ ਕਰਨ ਲਈ ਗਾਣਾ ਲਿਖਿਆ, that's good, ਤੇਰਾ ਗਾਣਾ ਸੋਹਣਾ, ਪਰ ਐਸੇ ਘੂਸੇ ਹਰ ਚੌਥਾ ਬੰਦਾ ਬਿੰਦੀ ਜੋਹਲ ਵਾਂਗੂ ਘੁੰਮਾ। ਮੈਂ ਭੈਣ ਚੋਦੋ ਪਹਿਲਾਂ ਬੰਦੇ ਬਾਰੇ ਪਤਾ ਤਾਂ ਕਰ ਲਓ ਕੌਣ ਸੀ ਜਾਂ ਕੀ ਸੀ, ਕੀ ਕਰਦਾ ਸੀ, ਜਾਂ ਕਿੱਦਾਂ ਸੀ, ਕੀ ਰੁਤਬਾ ਸੀ। ਆਹ ਭੈਣ ਜੋ ਪੰਜ ਸੌ ਹਜ਼ਾਰ ਪਿੱਛੇ ਟਿਕਟੋਕਾਂ ਬਣਾਈਆਂ ਨੇ, ਰੀਲਾਂ ਬਣਾਈਆਂ ਨੇ, ਤੁਰੀ ਫਿਰੀ ਹੈ ਨਾ, ਬਿੰਦੀ ਜੋਹਲ ਵਾਂਗੂ ਘੁੰਮਦਾ ਮੈਂ ਏਅਰਪੋਰਟਾਂ ਤੇ। ਉਹ ਐ ਨਹੀਂ ਘੁੰਮਦਾ ਹੁੰਦਾ ਸੀਗਾ ਯਾਰ, ਉਹ- ਉਹਦੀ ਗੱਲਬਾਤ ਵੱਖਰੀ ਸੀ। ਆਪਣਾ ਦੇਖੋ ਕੀ ਸਿਸਟਮ ਆ, ਭੈਣ ਚੋ ਟਕੇ ਦੀ ਇੱਜ਼ਤ ਨਹੀਂ ਤੇ ਨਹੀਂ। ਆ ਭਾਜੀ ਫੀਲਿੰਗ ਬੜੀ ਕੁੱਤੀ ਚੀਜ਼ ਆ, ਪਰ ਜਿਹੜੀ ਚੀਜ਼ ਕੁੱਤੀ ਹੋ ਸਕਦੀ ਨਾ, ਉਹ ਫੀਲਿੰਗ ਕਦੀ ਨਹੀਂ ਹੋ ਸਕਦੀ, ਇਹ ਗੱਲ ਯਾਦ ਰੱਖਿਓ। ਹੋਰ ਤਾਂ ਵੈਸੇ ਮੈਂ ਵੀ ਗਿਆ ਭੈਣ ਚ ਪਤਾ ਨਹੀਂ ਕੀ ਕਿਹਾ। ਇੰਜੋਏ।
ਲੱਭਣੀ ਆ ਸਾਵਲੇ ਜਿਹੇ ਰੰਗ ਦੀ, ਲੱਭਣੀ ਆ ਸਾਵਲੇ ਜਿਹੇ ਰੰਗ ਦੀ।
ਉਹ ਭਾ ਤੂੰ ਕਾ ਕੁੜੀ ਲੱਭੀ ਫਿਰਦਾ, ਤੂੰ ਮੁੰਡਾ ਮਾਂਡਾ ਲੱਭ, ਜਿਹੋ ਜਿਹੇ ਤੇਰੇ ਲੱਛਣ ਆ। ਦੇਖ ਤੂੰ ਅਹ, ਬੱਲੂ ਰਾਮਗੜੀਆ, ਮੈਡ ਸੰਧੂ, ਇਹਨਾਂ ਨਾਲ ਕਲੈਬ ਕਲੂਬ ਕਰਿਆ ਕਰ ਤੇ ਜੱਚਦਾ ਵੀ ਕਿ ਨਹੀਂ, ਇੱਕੋ ਪਾਰਟੀ ਦੇ ਬੰਦੇ ਜੱਚਦੇ ਆ। ਰੰਗ ਤਾਂ ਰੱਬ ਦੀ ਦੇਣ ਆ, ਰੱਬ ਨੇ ਜੋ ਦਿੱਤਾ ਠੀਕ ਆ, ਗੋਰਾ ਚਿੱਟਾ ਕਾਲਾ ਸਾਂਵਲਾ ਠੀਕ ਆ, ਬਟ ਜਲੂਸ ਤਾਂ ਆਪਣੀ ਮਰਜ਼ੀ ਹੁੰਦੀ ਨਾ ਕਿ ਹਾਂ ਨਹੀਂ ਆਪਾਂ ਕਢਾਣਾ। ਕੁੜੀ ਲੱਭ ਲਈ ਆ ਸਾਹਮਣੇ ਚ ਰੰਗ ਦੀ, ਲੈਟ ਚਲ ਗਈ, ਸਾਂਵਲਾ ਰੰਗ ਲੱਭਣਾ ਵੀ ਨਹੀਂ ਕਿੱਥੇ ਗਿਆ। ਆਪ ਲੱਭਦਾ ਫਿਰ ਜੁਗਨੂ ਵਾਂਗੂ ਪੇ ਭੈਣ ਚੋ ਕਿਤੇ ਹਨੇਰੇ ਚ ਲੱਭਿਆ ਤੇ ਤੈਨੂੰ ਬਜਾ ਆਏ ਹਾਏ, ਚੱਲ ਛੱਡ ਰਹਿਣ ਦੇ।
ਵਾਦਾ ਸੱਜਣਾ ਨੂੰ ਕੀਤਾ ਅਸੀਂ ਲਾਰਾ ਦੱਸੀ ਜਾਂਦੇ।
ਵਾਹ ਚੜ੍ਹਾਈ ਆ ਭਾਈ ਉਹਨਾਂ ਦੀ, ਸਰੋਪੇ ਪੈ ਰਹੇ ਆ, ਇੱਕ ਸਰੋਪਾ ਸਾਡੇ ਵੱਲੋਂ ਵੀ। ਆਓ ਇਹਨਾਂ ਦੀ ਗੱਲ ਵੀ ਕਰ ਲੈਂਦੇ ਆ।
आप जिस व्यक्ति को कॉल कर रहे हैं वो मतलबी लोगों से बहुत दूर जा चुका है।
ਮਿਲੋ ਲੰਡੇ ਬਾਜ਼ਾਰ ਦੇ ਰਣਬੀਰ ਕਪੂਰ ਨੂੰ। ਵਾਹ ਕਿਆ ਫੀਲਿੰਗ ਚੱਕੀ ਪਈ ਹੈ ਸਾਵਰੀ ਵਾਲੀ। ਯਾਦ ਹੈ ਨਾ ਛੋਟੇ ਇੱਕ ਫਿਲਮ ਆਈ ਸੀਗੀ, ਉਹ 'ਚ ਗਾਣਾ ਸੀ ਸਾਵਰੀਆ, ਰਣਬੀਰ ਕਪੂਰ ਐ ਕ- ਐ ਤੌਲੀਆ ਬੰਨ੍ਹ ਕੇ ਨੰਗਾ ਜਿਹਾ। ਬਾਈ ਉਹ ਸਾਵਰੀਆ ਸੀ, ਤੂੰ ਤਾਂ ਘਾਬਰਿਆ ਪਿਆ ਮੈਨੂੰ ਹਿਸਾਬ ਨਾਲ, ਜਿਸ ਹਿਸਾਬ ਨਾਲ ਤੁਹਾਡੀ ਸੰਤਰਾ ਮਸ਼ਹੂਰ ਹੋਏ ਪਏ ਨਾ, ਸੰਤਰਾ ਦਾ ਰੇਟ ਚੱਕਦਾ ਤੁਸੀਂ।
ਤੇਰੇ ਸ਼ਹਿਰ ਚੋਂ ਗਿਆ ਮੈਂ ਕੱਢਿਆ ਤੇ ਦਿਲ ਵਿੱਚੋਂ ਤੂੰ ਕੱਢ ਗਈ।
ਸ਼ੁਕਰ ਕਰ ਦਿਲ ਚੋਂ ਕੱਢ ਗਈ, ਕਿਤੇ ਕੰਨ ਤੇ ਨਹੀਂ ਛੱਡ ਗਈ। ਜੇ ਇਹੋ ਜਿਹੇ ਕੱਪੜੇ ਦੇਖ ਲੈਂਦੇ ਨਾ, ਜ਼ਰੂਰ ਕੰਨ ਤੇ ਵੀ ਛੱਡ ਕੇ ਜਾਂਦੀ ਕਿ ਨਹੀਂ ਚੱਲ ਜਾ। ਬਈ ਮੈਂ ਸੰਤਰੀ ਟੀ-ਸ਼ਰਟ ਮੰਨ ਸਕਦਾ, ਉਹਨਾਂ ਕੰਬੀਨੇਸ਼ਨ ਮੈਂ ਸੰਤਰਾ ਉਹ ਮੰਨ ਸਕਦਾ, ਠੀਕ ਆ। ਔਰੇਂਜ ਸ਼ਾਰਟਸ ਕੀ ਹਾਂ ਐਡੀਡਾਸ ਦਾ ਆਰਟੀਕਲ ਹੈਗਾ ਇਹ ਵਧੀਆ। ਭਾਈ ਇਹ ਜਿਸ ਹਿਸਾਬ ਨਾਲ ਜਰਾਬਾਂ ਦੇ ਨਾਲ ਚੱਪਲਾਂ ਸਿੱਟੀਆਂ, ਮੈਂ ਚੱਪਲਾਂ ਛੱਡ ਕੇ ਨਾ ਸਟੱਡ ਪਾ ਲੈਂਦਾ ਘੱਟੋ ਘੱਟ। ਇਹ ਤਾਂ ਕਹਿੰਦਾ ਕਿ ਇਹਨੂੰ ਕਿ ਜੇ ਕੋਈ ਪੁੱਛ ਹੀ ਲੈਂਦਾ ਕਿ ਇਹ ਭਾਈ ਕਿਆ ਘੂਸੀ ਭੋਰੀ, ਕਹਿੰਦਾ ਕਿ ਫੁੱਟਬਾਲ ਖੇਡਣ ਚੱਲਣਾ, ਫਿਰ ਤਾਂ ਬੰਦਾ ਸਮਝ ਵੀ ਲੈਂਦਾ।
के मुंह लग के ना कोई फायदा नहीं है। छोटी छोटी बातों पे तो बंदूक निकाल लेते हैं।
ਪੰਪ ਵੀ ਨਾ ਬੜੀ ਕੁੱਤੀ ਚੀਜ਼ ਆ ਕਿ ਹਾਂ ਨਹੀਂ ਬਹੁਤ ਜੱਚਦਾ ਪਿਆ, ਘੈਂਟ ਲੱਗਦਾ ਬ੍ਰੋ। ਆਪ ਦੇਖ ਤੈਨੂੰ ਆਪਣੇ ਆਪ ਤੇ ਹਾਸਾ ਨਹੀਂ ਆ ਗਿਆ, ਬੱਕਰਾ ਲੱਗਣ ਡਿਆ ਉਹ ਤੋਂ ਐ ਭਰਾ ਕਿਤੇ ਗੋਲੀ ਗੋਲੀ ਨਾ ਚਲਾਦੀ, ਕਿਤੇ ਲੱਗ ਹੀ ਨਾ ਜਾਵੇ, ਆਪਣੀ ਨਾ ਵਿੱਚ ਪਾ ਲਾ ਦੱਬ ਦੇ। ਗਲਤ ਨਾ ਸਮਝ ਲਿਓ ਫੇਰ ਕਹਿਣੋ ਯਾਰ ਸ਼ਾਹ ਜੀ ਆ ਕੀ ਕਰਤਾ।
ਤੇ ਮੈਂ ਕੀਤੀ ਆ ਪਲੱਸ ਟੂ ਨਕਲ ਮਾਰ ਕੇ, ਕੰਮ ਅੜੇ ਤੇਰੇ ਕੱਢਾ ਇੱਕ ਸੈਨ ਮਾਰ ਕੇ।
ਉਸਤਾਦ, ਜੇ ਸਰ ਤੇਰੀ ਲਾਪਾ ਹੋਣੀ, ਮੈਨੂੰ ਲੱਗਦਾ ਨਹੀਂ ਤੇਰੇ ਘਰੇ ਵੀ ਕੋਈ ਸੁਣਦਾ ਹੋਊਗਾ। ਤੇ ਕਿਹੜੇ ਕੰਮ ਕਢਾਈ ਫਿਰਦਾ ਸੈਨ ਮਾਰ ਕੇ? ਪਲੱਸ ਟੂ ਨਕਲ ਮਾਰ ਕੇ ਕੀਤੀ, that's it, ਠੀਕ ਆ, that's why you are certified TikToker. ਵਧੀਆ, that's good. ਇਸ ਚੀਜ਼ ਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਹਾਂ ਨਹੀਂ, ਜੋ ਚੀਜ਼ ਸਮਝਣੀ ਚਾਹੀਦੀ ਹੈ ਆਪਾਂ ਨੂੰ, ਆਪ ਨੂੰ ਇੰਪਰੂਵ ਕਰਨੀ ਚਾਹੀਦੀ ਹੈ, ਆਪਾਂ ਉਸ ਚੀਜ਼ ਨੂੰ ਦੁਬਾਰਾ ਹੀ ਲੱਗੇ ਹੋਏ ਕਰਨ ਕੰਟੀਨਿਊ। ਵਿਊਜ਼ ਕਿੱਦਾਂ ਆਣਗੇ ਫੇ?
ਉਹ ਮੈਨੂੰ ਕਹਿ ਗਈ।
ਉਹ ਕਸ਼ ਥੱਲੇ ਕਰ।
ਮੈਨੂੰ ਕਹਿ ਗਈ ਮੈਂ ਉਹਦੇ ਕੋਲ ਜਾਣਾ ਜਿਹਦੇ ਕੋਲ ਪੈਸਾ।
ਪੈਸਾ ਤਾਂ ਤੁਹਾਡੇ ਕੋਲ ਵੀ ਹੈਗਾ ਸੀਗਾ, ਗੱਡੀਆਂ ਖੜੀਆਂ, ਸੋਨੇ ਦੀਆਂ ਚੇਨਾਂ, ਐਨ ਘੈਂਟ ਘੂੰਟ ਸਟਾਈਲ, ਸਾਰੇ ਕੱਪੜੇ ਵਧੀਆ ਵਧੀਆ, ਫੇਰ ਕਿਉਂ ਛੱਡ ਗਈ? ਜੇ ਕੋਈ ਕਮਜ਼ੋਰੀ ਵਗੈਰਾ ਹੈਗੀ ਆ ਦਿਲ ਦੀ, ਫੇਰ ਗਲਤ ਨਹੀਂ ਸੋਚਣਾ, ਦਿਲ ਦੀ ਕਮਜ਼ੋਰੀ ਯਾਨੀ ਕਿ ਆਪਾਂ ਵਧੀਆ ਨਹੀਂ ਹੈਗੇ ਲਵ ਲੈਂਗੁਏਜ ਨੂੰ, ਉਹ ਚੀਜ਼ ਇੰਪਰੂਵ ਹੋ ਸਕਦੀ ਸੀ ਯਾਰ ਅੰਡਰਸਟੈਂਡਿੰਗ ਨਾਲ, ਪਰ ਚਲੋ ਛੱਡੋ।
ਉਹ ਚੁੱਪ ਚੁੱਪ, ਸਹੇਲੀ ਦਾ ਫੋਨ ਆਇਆ। ਹੈਲੋ।
ਉਹ ਕਿੱਥੇ ਆ?
ਮਨਾਲੀ।
ਕੌਣ ਮਨਾਲੀ?
ਉਹ ਮਨਾਲੀ, ਮਨਾਲੀ।
ਆਹੋ, ਕੌਣ ਮਨਾਲੀ?
ਤੇਰੀ ਭੂਆ ਮਨਾਲੀ।
ਇਹਦੇ ਵਿੱਚ ਮੈਂ ਤੁਹਾਨੂੰ ਗਲਤ ਨਹੀਂ ਕਹੂੰਗਾ, ਤੁਹਾਡੀ ਸਹੇਲੀ ਘੂਸੀ ਸੀ ਕਿ ਹਾਂ ਨਹੀਂ, ਜਿਹਨੂੰ ਮਨਾਲੀ ਨਹੀਂ ਸਮਝ ਆਂਡਿਆ। ਉਹ ਅੱਬੇ ਜਿਹੜੀ ਪਿੰਡੋਂ ਬਾਹਰ ਸਿੱਧੀ ਬਾਹਰ ਚਲ ਗਈ ਹੋਵੇ, ਉਹਨੂੰ ਕੀ ਪਤਾ ਹੋਊਗਾ ਕਿ ਮਨਾਲੀ ਕੀ ਤੇ ਸ਼ਿਮਲਾ ਕੀ। ਮੈਂ ਸੁਣਿਆ ਬਾਹਰ ਜਾ ਕੇ ਰੰਗ ਬਦਲ ਗਏ ਆ।
ਹੁਣ ਸਾਡੇ ਤੋਂ ਬਗੈਰ ਦਿਨ ਲੰਘਦੇ ਨੇ ਕਿੱਦਾਂ।
ਉਸਤਾਦ ਜੀ ਪੁੱਛ ਰਹੇ ਕਿ ਸਾਡੇ ਤੋਂ ਬਗੈਰ ਹੁਣ ਦਿਨ ਲੰਘਦੇ ਨੇ ਕਿੱਦਾਂ। ਜਿੱਦਾਂ ਤੁਹਾਡੇ ਨਾਲ ਲੰਘ ਰਹੇ ਸੀ, ਅਗਲੀ ਉਹਨਾਂ ਵੀ ਲੰਘਾਈ ਜਾ ਰਹੀ ਹੋ ਗਈ ਆ, ਪਰ ਦੁਖੀ ਨਹੀਂ ਹੋਣਾ, ਬਿਲਕੁਲ ਜਮਾ ਨਹੀਂ।
ਨੀ ਉਹ ਸਵਾਲ ਪੁੱਛਦਾ ਜਿਹਦੇ ਕੋਲ ਖੜ।
ਜਦੋਂ ਮੇਰੇ ਢੋਏ ਦੇ ਵੀ ਲੱਤ ਪਈ ਸੀ ਨਾ ਸਹੇਲੀ ਵੱਲੋਂ ਕਿ ਹਾਂ ਨਹੀਂ ਧੋਖਾ ਮਿਲ ਗਿਆ ਸੀਗਾ, ਉਦੋਂ ਮੈਂ ਵੀ ਆਹ ਗਾਣੇ ਸੁਣਦਾ ਸੀ, ਪਰ ਕੁਝ ਹਫ਼ਤੇ ਬਾਅਦ ਸਮਝ ਆਇਆ ਘੂਸੇ ਤਾਂ ਉਹ ਸੀ ਜਿਹੜੇ ਗਲਤ ਕੀਤਾ, ਆਪਾਂ ਤਾਂ ਕੁਝ ਕੀਤਾ ਵੀ ਨਹੀਂ ਸੀ। ਸੋ ਆਪਾਂ ਕੋਈ ਗਲਤ ਸੋਚਣਾ। ਬਾਕੀ ਇਹ ਗੱਲ ਮੈਂ ਸਮਝ ਸਕਦਾ ਯਾਰ, ਦੁੱਖ ਤਾਂ ਲੱਗਦਾ ਕਿ ਹਾਂ ਜਿਹਨੂੰ ਪੜ੍ਹਾ ਲਿਖਾ ਕੇ ਜਾਂ ਜਿਹਦੇ ਨਾਲ ਕੋਲੈਬ ਕਰਕੇ ਫੋਲੋਅਰ ਅੱਡੇ ਕਰਤੇ, ਪੜ੍ਹਾ ਲਿਖਾ ਕੇ, ਚੱਲ ਵੱਖਰੀ ਗੱਲ ਆ, ਸਾਰਾ ਕੁਝ ਵਧੀਆ, ਪਿਆਰ ਇੱਕ ਵਧੀਆ ਚੀਜ਼ ਹੁੰਦੀ ਆ। ਚਲੋ ਇਹ ਫੋਲੋਅਰ ਫੁਲੋਅਰ ਤੋਂ ਬਾਅਦ ਦੀ ਗੱਲ ਆ, but I'm with you in this situation, I'm with you.
ਜੀ ਮੈਂ ਬਹੁਤ ਦੁਖੀ ਹਾਂ, ਨਾ ਮੇਰਾ ਵੀਜ਼ਾ ਲੱਗ ਰਿਹਾ, ਨਾ ਜੌਬ ਲੱਗਦੀ ਪਈ ਕਿਤੇ। ਦੇਖੋ ਤਾਂ ਕਿੱਥੇ ਕਿਰਪਾ ਰੁਕੀ ਪਈ ਆ।
ਬੀਬਾ, ਕਿਸੇ ਨੂੰ ਕੋਈ ਕਾਲੇ ਰੰਗ ਦੀ ਚੀਜ਼ ਖਾਣ ਤੋਂ ਤਾਂ ਨਹੀਂ ਰੋਕਿਆ ਤੂੰ?
ਹਾਂਜੀ ਹਾਂਜੀ, ਮੈਂ ਆਪਣੇ ਬੀਐਫ ਨੂੰ ਫੀਮ ਖਾਣ ਤੋਂ ਰੋਕਿਆ।
ਉਸਤਾਦ, ਪੈਸਾ ਵੀ ਹੈਗਾ, ਗੱਡੀ ਗੁੱਡੀ ਦਿਖਾਣਾ ਰਹਿਣਾ, ਚੇਨਾਂ ਚੂਨਾ ਪਾਈਆਂ, ਕੱਪੜੇ ਕੁਪੜੇ ਵਧੀਆ, ਹੁਣ ਫੀਮ ਵੀ ਦਿਖਾਤੀ ਕਿ ਨਹੀਂ ਫੀਮ ਖਾਣੇ ਮਤਲਬ ਪਰਫਾਰਮੈਂਸ ਵੀ ਵਧੀਆ ਹੁੰਦੀ ਹੋਊਗੀ ਹਾਰਟ ਦੀ। ਫੇਰ ਨਾ ਗਲਤ ਸਮਝ ਲਿਓ ਕਿਤੇ, ਠੀਕ ਆ? ਫੇਰ ਕਹੋਗੇ ਕਿ ਨਹੀਂ ਕਰਨ ਬਹੁਤ ਗਲਤ ਬਾਤੇਂ ਕਰਦਾ। ਨਹੀਂ, ਮੈਂ ਨਹੀਂ ਕਰਦਾ, ਠੀਕ ਆ? ਜੋ ਵੀ ਆ ਸਮਝ ਲਿਆ, ਇਹ ਕਰ ਲਿਆ, ਉਹ ਗੱਲ ਬਾਅਦ ਦੀ ਆ। ਠੀਕ ਆ, ਤੂੰ ਛੱਡ ਗਈ। ਮੇ ਵੀ ਕਈਆਂ ਨੂੰ ਹੁੰਦਾ ਕਿ ਹਾਂ ਸ਼ੌਂਕ ਹੁੰਦਾ ਕਿ ਹਾਂ ਨਹੀਂ ਅੱਜ ਯਹਾਂ ਰੋਟੀ ਖਾ ਲਈ, ਕੱਲ ਵਹਾਂ ਰੋਟੀ ਖਾ ਲਈ। ਸੋ ਇਹ ਰੋਟੀਆਂ ਜਿਹੜੀ ਖਾਧੀ ਜਾਂਦੀਆਂ ਸੀ, ਇਹਨੂੰ ਆਪਾਂ ਇੱਥੇ ਵੀਡੀਓ ਖਤਮ ਕਰਦੇ ਹਾਂ ਤੇ ਇੱਧਰੋਂ ਹੀ ਸ਼ੁਰੂ ਕਰਾਂਗੇ ਪਾਰਟ ਟੂ ਦੇ ਵਿੱਚ ਬ੍ਰੇਕਅਪ ਸਟੋਰੀ ਨਾਲ। ਅਗਰ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਦਿਓ for part two breakup story. ਤੇ ਬਾਈ ਅਗਰ ਮੇਰੀ ਵੀਡੀਓ ਦੇਖ ਰਹੇ ਆ ਤਾਂ ਮੈਨੂੰ ਜ਼ਰੂਰ ਮੈਸੇਜ ਕਰ ਦਿਓ ਕੁਛ ਨਾ ਕੁਛ, ਅਗਰ ਆਪਣਾ ਪੁਆਇੰਟ ਆਫ View share ਕਰਨਾ ਚਾਹੁੰਦੇ ਹੋ। ਨਹੀਂ ਵੀ ਕਰਨਾ ਚਾਹੁੰਦੇ ਕੋਈ ਚੱਕਰ ਨਹੀਂ, you know C I D ਕਰਨ ਦਿੱਤਾ, ਉੱਥੇ ਗੱਲ ਚੱਲਦੀ ਰਹਿੰਦੀ ਆਪਣੀ, ਤੇ ਆਪਾਂ ਉੱਥੇ ਗੱਲ ਕਰ ਲਾਂਗੇ ਫਿਰ ਕਿ ਨਹੀਂ ਆਪਾਂ ਅਗਲੀ ਵੀਡੀਓ ਆਪਣੇ ਸੋਰਸਿਸ ਦੇ ਨਾਲ ਹੀ ਬਣਾ ਲਾਂਗੇ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ, ਉਨੀ ਦੇਰ ਲਈ tata, take care, bye, thank you so much.